ਮੈਂ ਰਾਏਪੁਰ ਰਸੂਲਪੁਰ ਇੱਕ ਕੰਮ ਲਈ ਆਇਆ ਸੀ, ਕਵਰੇਜ ਲਈ ਆਇਆ ਸੀ ਤੇ ਦੇਖਦਾ ਕਿ ਇੱਥੇ ਕੁਝ ਪੁਲਿਸ ਵਾਲੇ ਖੜੇ ਆ ਤੇ ਦੇਖਦੇ ਆ ਲੱਗਦਾ, ਮੈਂ ਕਿਹਾ ਸ਼ਾਇਦ ਇੱਕ ਖਬਰ ਹੋਏਗੀ, ਪਰ ਜਦੋਂ ਮੈਂ ਇੱਥੇ ਪਹੁੰਚਿਆ ਤੇ ਮੈਂ ਤਾਂ ਹੈਰਾਨ ਰਹਿ ਗਿਆ ਕਿ Punjab Police ਦਾ ਅਜਿਹਾ ਚਿਹਰਾ ਵੀ ਹੋ ਸਕਦਾ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕੁਝ ਪੁਲਿਸ ਅਧਿਕਾਰੀਆਂ ਤੇ ਆਰੋਪ ਲੱਗਦੇ ਨੇ ਕਿ ਉਹ ਰਿਸ਼ਵਤ ਲੈਂਦੇ ਨੇ, ਪਰ ਜਿਹੜੇ ਅਸੀਂ ਅਧਿਕਾਰੀ ਕੋਲ ਪਹੁੰਚੇ ਹਾਂ, ਜਦੋਂ ਇਹਨਾਂ ਨੂੰ ਪੁੱਛਿਆ ਤੇ ਮੇਰੇ ਨਾਲ DSP Surinder Dhogdi ਜੀ ਹੈ। ਧੋਗੜੀ ਸਾਹਿਬ, ਮੈਂ ਤੁਹਾਨੂੰ ਇੱਥੇ ਦੇਖਿਆ ਤੇ ਮੈਂ ਦੇਖ ਰਿਹਾ ਕਿ ਤੁਸੀਂ ਇੱਕ ਬਜ਼ੁਰਗ ਦੇ ਕੋਲ ਖੜੇ ਹੋ। ਬਜ਼ੁਰਗ ਨੂੰ ਕੀ ਹੋਇਆ? ਤੁਸੀਂ ਅਜਿਹਾ ਕੀ ਕਰਨ ਆ ਗਏ, ਇੱਕਦਮ ਹੀ ਨਾਕਾ ਛੱਡ ਕੇ ਇੱਥੇ ਆ ਕੇ ਖੜ ਗਏ?
ਨਹੀਂ, ਇਸ ਤਰ੍ਹਾਂ ਸੀ ਕਿ ਮੈਂ ਇੱਥੋਂ ਦੀ ਗੁਜ਼ਰ ਰਿਹਾ ਸੀਗਾ ਤੇ ਇੱਕ ਬਜ਼ੁਰਗ ਨੇ, ਗੁਰਨਾਮ ਸਿੰਘ ਗਾਮਾ ਜੀ ਇਹਨਾਂ ਦਾ ਨਾਮ ਹੈਗਾ। ਇਹ ਬੜੇ ਛੋਟੇ ਪਿੰਡ ਦੇ ਵਸਨੀਕ ਨੇ ਕਰਤਾਰਪੁਰ ਦੇ, ਮੇਰੀ ਸਬ ਡਿਵੀਜ਼ਨ ਦੇ ਵਿੱਚ ਹੀ ਇਹ ਪਿੰਡ ਪੈਂਦਾ।
ਜੀ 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 ਜੀ।
ਤੇ ਇਹ ਵਿਚਾਰੇ ਬਹੁਤ ਜ਼ਿਆਦਾ ਤਕਲੀਫ 'ਚ ਸੀਗੇ। ਇਹਨਾਂ ਦੀ 85 ਈਅਰ ਓਲਡ ਇਹਨਾਂ ਦੀ ਏਜ ਹੈਗੀ ਆ ਔਰ ਇਹਨਾਂ ਦੇ ਘਰ ਦੇ ਵਿੱਚ ਕੋਈ ਬੱਚਾ ਇਹਨਾਂ ਦੀ ਕੇਅਰ ਕਰਨ ਵਾਸਤੇ ਨਹੀਂ ਹੈਗਾ।
ਅੱਛਾ, ਕੋਈ ਨਹੀਂ ਕਰ ਰਿਹਾ ਇਹਨਾਂ ਦੇ?
ਹਾਂ, ਕੋਈ ਵੀ ਵਿਅਕਤੀ ਇਹਨਾਂ ਦੀ ਕੇਅਰ ਕਰਨ ਵਾਸਤੇ ਨਹੀਂ ਹੈਗਾ। ਤੇ ਇਹਨਾਂ ਦੇ ਜਿਹੜਾ ਲੈਫਟ ਲੈਗ ਹੈਗੀ ਆ ਉਹਦਾ ਇਹਨਾਂ ਦਾ ਲੈਫਟ ਲੈਗ ਦਾ ਪੈਰ ਜਿਹੜਾ ਹੈਗਾ ਬਿਲਕੁਲ ਗਲ ਚੁੱਕਿਆ।
ਅੱਛਾ, ਕੀ ਹੋਇਆ ਕੀ? ਇੱਕ ਅੱਛਾ, ਗਲ ਚੁੱਕਿਆ ਪੈਰ?
ਹਾਂ, ਉਹ ਪੈਰ ਇਹਨਾਂ ਦਾ ਵਿਚਾਰਿਆਂ ਦਾ ਬਿਲਕੁਲ ਗਲ ਚੁੱਕਿਆ। ਇਹ ਰੋਜੀ ਰੋਟੀ ਤੋਂ ਵੀ ਥੋੜਾ ਜਿਹਾ ਅਸਮਰਥ ਨੇ, ਕਿਉਂਕਿ ਜਦੋਂ ਦੇਖੋ ਜੇ ਆਪਣੀ ਕੋਈ ਫੈਮਿਲੀ ਹੈਗੀ ਆ, ਕੋਈ ਕੇਅਰ ਕਰਨ ਵਾਲੇ ਹੈਗੇ ਨੇ, ਤੇ ਆਪਣਾ ਦੁੱਖ ਵੀ ਜਿਹੜਾ ਹੈਗਾ ਉਹ ਸੌਖਾ ਹੋ ਜਾਂਦਾ।
ਜੀ।
ਤੇ ਮੈਨੂੰ ਅਰਸ਼ਦੀਪ ਨੇ, ਮੇਰੇ ਇੱਕ ਦੋਸਤ ਨੇ, ਉਹਨਾਂ ਨੇ ਮੈਨੂੰ ਇਹ ਗੱਲ ਸਾਰੀ ਦੱਸੀ ਵੀ ਇੱਦਾਂ ਦਾ ਕਰਕੇ ਬਜ਼ੁਰਗ ਹੈਗਾ ਭਾਜੀ, ਵੀ ਉਹ ਵਿਚਾਰੇ ਬਹੁਤ ਮਦਦ ਦੀ ਉਹਦੇ ਵਿੱਚ ਹੈਗੇ ਨੇ, ਹੈਲਪਲੈਸ ਨੇ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਖੜੇ ਨੇ? ਅੱਛਾ, ਇਹ ਦੇਖੋ ਬਹੁਤ ਬੁਰੀ ਹਾਲਾਤ ਹੈ, ਤਾਂ ਮੈਨੂੰ ਲੱਗਦਾ ਇਹ ਇਲਾਜ ਤੇ ਕਾਫੀ ਮਹਿੰਗਾ ਹੋ ਜਾਏਗਾ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਜੇ ਆਪਾਂ ਮਤਲਬ ਇੰਨਾ ਵੀ ਨਹੀਂ ਕਰ ਸਕਦੇ ਇੱਕ ਇਨਸਾਨ ਦੇ ਲਈ, ਤੇ ਫਿਰ ਆਪਾਂ ਇਸ ਸੰਸਾਰ ਦੇ ਵਿੱਚ ਆਏ ਜਾਂ ਨਾ ਆਏ ਇੱਕ ਬਰਾਬਰ ਹੈਗਾ। ਕੋਈ ਨਹੀਂ, ਇਹ ਵਰਦੀ ਪਾ ਕੇ ਕੋਈ ਐਡੀ ਮਹਿੰਗੇ ਸਸਤੀ ਵਾਲੀ ਗੱਲ ਨਹੀਂ ਹੈ। ਡਾਕਟਰਾਂ ਕੋਲ ਮਦਦ ਲਵਾਂਗੇ। ਇਹ ਆਪਣੇ ਦੋਸਤ ਨੇ, ਅਰਸ਼ਪ੍ਰੀਤ ਹੋਣੀ ਨੇ, ਗੁਰਪ੍ਰੀਤ ਹੋਣੀ ਨੇ, ਇਹ ਚੰਗੇ ਸਹਿੰਦੇ ਨੇ, ਇਹਨਾਂ ਕੋਲੋਂ ਲਵਾਂਗੇ। ਮੈਂ ਆਪਣੀ ਤਨਖਾਹ ਚੋਂ ਪਾਊਂਗਾ, ਕੋਈ ਪ੍ਰੋਬਲਮ ਨਹੀਂ ਹੈ। ਜੇ ਸਾਨੂੰ ਲੋੜ ਪਈ ਤਾਂ ਮੈਂ ਆਪਣੇ ਸਟਾਫ ਦੇ ਕੋਲੋਂ ਵੀ ਪੈਸੇ ਇਕੱਠੇ ਕਰਕੇ ਇਹਦੇ ਇਲਾਜ ਵਾਸਤੇ ਕਰਾ ਲਾਂਗਾ। ਕੋਈ ਐਡਾ ਕੋਈ ਵੱਡਾ ਇਸ਼ੂ ਨਹੀਂ ਹੈਗਾ।
ਧੋਗੜੀ ਸਾਹਿਬ, ਤੁਸੀਂ ਆਪ ਤਾਂ ਪਾ ਰਹੇ ਹੋ, ਦੇਖੋ ਆਪਣੇ ਸਟਾਫ ਕੋਲ ਵੀ ਕਰ ਰਹੇ ਹੋ। ਆਮ ਤੌਰ ਤੇ ਇਹ ਚਿਹਰਾ ਦੇਖਿਆ ਨਹੀਂ ਜਾਂਦਾ। ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਮਨ 'ਚ ਇੱਛਾ ਸੀ ਕਿ ਇਦਾਂ ਕਰਾਂਗੇ?
ਦੇਖੋ, ਮੈਂ ਆਪਣੀ ਲਾਈਫ ਦੇ ਵਿੱਚ ਹਮੇਸ਼ਾ ਬੜਾ ਪੋਲਾਈਟ ਰਿਹਾ ਔਰ ਕਿਸੇ ਦਾ ਦੁੱਖ ਦੇਖ ਕੇ ਆਪਣਾ ਹਿਰਦਾ ਜਿਹੜਾ ਹੈਗਾ ਉਹ ਬਹੁਤ ਦੁਖੀ ਹੁੰਦਾ ਹੈ। ਤੇ ਇਸੇ ਤਰ੍ਹਾਂ ਹੀ ਅੱਜ ਇਸੇ ਦੀ ਲੜੀ ਦੇ ਵਿੱਚ ਹੀ ਅੱਜ ਇਹ ਵੀ ਜਿਹੜਾ ਇਨਸੀਡੈਂਟ ਹੈਗਾ, ਇਹ ਵੀ ਮੈਨੂੰ ਇਸ ਤਰ੍ਹਾਂ ਹੀ ਮਤਲਬ ਇਹਨਾਂ ਦਾ ਦੁੱਖ ਜਿਹੜਾ, ਇਹਨਾਂ ਨੂੰ ਤਾਂ ਸਰੀਰਕ ਦੁੱਖ ਹੈਗਾ ਹੀ ਹੈਗਾ, ਪਰ ਮੈਨੂੰ ਹਾਰਦਿਕ ਦੁੱਖ ਹੋਇਆ। ਤੇ ਇਸ ਕਰਕੇ ਮੈਂ ਇਹ ਆਪਣਾ ਮਨ ਬਣਾਇਆ ਕਿ ਕੋਈ ਪ੍ਰੋਬਲਮ ਨਹੀਂ ਹੈ। ਜੇ ਆਪਾਂ ਮਤਲਬ ਬਾਕੀ ਸਾਰੇ ਕੰਮ ਹੋ ਹੀ ਜਾਣੇ ਆ, ਇਹ ਲਾਈਫ ਦੇ ਵਿੱਚ ਕਦੇ ਮੌਕਾ ਮਿਲਣਾ ਤੁਹਾਨੂੰ ਇੱਕ ਇਨਸਾਨ ਦੀ ਸੇਵਾ ਕਰਨ ਦਾ ਮੌਕਾ।
ਜੀ ਬਿਲਕੁਲ, ਦੇਖੋ ਇਨਸਾਨ ਦੀ ਸੇਵਾ ਕਰਨਾ ਬਹੁਤ ਜ਼ਰੂਰੀ। ਮੈਂ ਇੱਕ ਵਾਰੀ ਫਿਰ ਦਿਖਾਣਾ ਜੀ, ਇਹ ਬਜ਼ੁਰਗ ਨੇ, ਮੈਂ ਤੁਹਾਨੂੰ ਦਿਖਾਣਾ, ਇਹ ਬਜ਼ੁਰਗ ਨੇ ਤੇ ਇਹਨਾਂ ਦੇ ਪੈਰ ਤੇ ਬਹੁਤ ਜ਼ਿਆਦਾ ਸੱਟ ਲੱਗੀ, ਜਿਵੇਂ ਕਿ ਵੀਡੀਓ 'ਚ ਮੈਂ ਨਹੀਂ ਦਿਖਾ ਸਕਦਾ, ਕਈ ਵਾਰ ਬਹੁਤ ਜ਼ਿਆਦਾ ਹੈ, ਪਰ ਇਹਨਾਂ ਦਾ ਇਲਾਜ ਜਿਹੜਾ ਕਰਵਾਇਆ ਜਾ ਰਿਹਾ ਹੈ ਇਹ DSP ਸਾਹਿਬ ਵੱਲੋਂ ਹੈ। ਸੋ ਅਸੀਂ ਸਲੂਟ ਕਰਦੇ ਹਾਂ ਅਜਿਹੇ ਪੁਲਿਸ ਅਫਸਰ ਨੂੰ ਜਿਨ੍ਹਾਂ ਨੇ ਕਿ ਆਪਣਾ ਸਮਾਂ ਕੱਢ ਕੇ ਆਪਣੀ ਡਿਊਟੀ ਦੇ ਦੌਰਾਨ ਇੱਥੇ ਪਹੁੰਚੇ ਨੇ ਤੇ ਆਪਣੀ ਆਰਥਿਕ ਰੂਪ 'ਚ ਵੀ ਉਹਨਾਂ ਦੀ ਮਦਦ ਕਰਨਗੇ। ਸੋ ਸਲੂਟ ਹੈ Punjab Police ਨੂੰ।